ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀ ਦਲ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ। ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ, ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ, ਮੁੱਖ ਮੰਤਰੀ ਦੇ ਅਹੁਦੇ, ਸੀਐਮ ਔਨ ਸੇਲ, ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ। ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ, ਇਹ punjab ਦੇ ਲੋਕਾਂ ਦੇ ਸਾਹਮਣੇ ਆਇਆ। ਨਵਜੋਤ ਕੌਰ ਸਿੱਧੂ ਕਹਿੰਦੇ ਨੇ ਕਿ ਪੰਜ ਸੌ ਕਰੋੜ ਰੁਪਏ ਲੱਗੂਗਾ ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ, ਸਾਢੇ ਤਿੰਨ ਸੌ ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ। ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ, it means ਉਹਨਾਂ ਵਿਅਕਤੀਆਂ ਨੇ, ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ, ਅਕਾਲੀ ਦਲ।